ਹਾਂਜੀ ਗਾਇਸ, ਅਸੀਂ ਲੰਗਰ ਦੀ ਸੇਵਾ ਕਰਾ ਕਰੂ ਕੇ ਤੇ ਹੁਣ ਹੋ ਚੁੱਕਿਆ ਤਿਆਰ। ਤਿਆਰ ਹੋ ਕੇ ਹੁਣ ਚੱਲਦੇ ਹਾਂ ਅਸੀਂ ਪਹਿਲਾਂ ਆਮ ਖਾਸ ਬਾਗ ਤੇ ਉਸ ਤੋਂ ਬਾਅਦ ਚ ਚੱਲਾਂਗੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਮੱਥਾ ਟੇਕਣ। ਹਾਂਜੀ, ਅਸੀਂ ਆਮ ਖਾਸ ਬਾਗ 'ਚ ਜਾ ਰਹੇ ਸੀ ਤੇ ਰਸਤੇ 'ਚ ਗੰਨੇ ਜੂਸ ਦਾ ਲੰਗਰ ਆ ਤੇ ਹੁਣ ਗੰਨੇ ਦਾ ਜੂਸ ਪੀ ਕੇ ਚੱਲਦੇ ਹਾਂ ਅੱਗੇ। ਬਾਬਾ ਜੀ, ਫਤਿਹ ਜੀ, ਫਤਿਹ। ਨਾ ਨਾ ਨਾ। ਕੈਮੀਕਲਸ ਕੱਢ ਕੱਢ ਕੇ ਸਾਰਾ ਉਹ ਯਾਰ ਉਹ ਅੰਦਰ ਨੂੰ ਹੋ।
ਇਹ ਸੰਗਤ ਬੈਠੀ ਜਾਂਦੀ ਹੈ, ਪ੍ਰਸ਼ਾਦਾਂ ਦੇ ਨਾਲ ਹੁਣ ਦੇਖ ਕੇ ਜਾਓ ਭਾਈ। ਨਵੀਂ ਸੰਗਤ ਨੂੰ ਬੈਠੀ ਜੋ ਮਾਇਆ ਆ ਰਹੀ ਹੈ, ਸੁੱਖ ਦੇ ਭਰਪੂਰ ਰੱਖੇ ਭਾਈ। ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਭਾਈ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਅੱਗੇ ਲੰਘੀ ਜਾਓ ਮੇਰਾ ਵੀਰ, ਰਸ਼ ਨਾ ਭਾਈ ਕਰੋ। ਜਿਹਨਾਂ ਨੇ ਸੰਗਤਾਂ ਨੇ ਪ੍ਰਸ਼ਾਦਾ ਛਕ ਲਿਆ, ਹੋਰ ਵੀ ਸਾਈਡ ਤੋਂ ਇੱਕ ਪੌੜੀ।
ਅਸੀਂ ਪਹੁੰਚ ਚੁੱਕੇ ਹਾਂ ਜੀ ਆਮ ਖਾਸ ਬਾਗ ਤੇ ਆਜੋ ਅੰਦਰ ਚੱਲ ਕੇ ਦਿਖਾਉਂਦੇ ਤੁਹਾਨੂੰ।
ਇਹ ਟਿੱਕੀਆਂ ਭਾਲਦਾ ਕੀ ਉੱਤੇ ਕੰਧਾਂ ਦੇਖਣੀਆਂ ਨੇ।
ਦੇਖਦੇ ਹਾਂ ਕੀ ਨਵਾਂ ਬਣਾਇਆ।
ਉਹ ਹੁੰਦੀ ਨਾ ਅਸੀਂ ਉਰੇ ਬੜਿਆ
ਆਹੋ, ਉਹੀ ਬਣੀ ਹੋਈ ਫਿਲਮ।
ਹਾਂ, ਸਿੱਪੀ ਗਿੱਲ ਦੀ ਉਰੀ ਬਣੀ ਆ। ਤੇ ਨਿਗਾਹ ਮਾਰਦੇ ਨੇ ਕਦੇ ਫੱਤੇ ਫੁੱਤੇ ਦੇਖਦੇ ਨੇ। ਇਹ ਇੱਥੇ ਬੈਠੇ ਆ ਪੌੜੀਆਂ ਦੇ ਉੱਤੇ ਹੀ ਗੇੜਾ ਦੇ ਕੇ ਆ ਜਾ ਫਟਾਫਟ।
ਦੇਖੋ, ਬਹੁਤ ਡੂੰਘਾ ਖੂਹ ਹੈ ਇਹ। ਦੇਖ ਲੈ, ਇੱਕ ਉਧਰ ਬਹੁਤ ਵੱਡਾ ਖੂਹ ਆ ਜਾ, ਉਹ ਵੀ ਦੇਖ ਕੇ ਆਈਏ। ਆ ਜਾ, ਆ ਜਾ ਫਿਰ, ਭੱਜਿਆ ਕਿਰਾ। ਐਕਟੀਆਂ ਚਲਾਈ ਨਹੀਂ ਹੈਗੇ ਫਫਾਰੇ ਜੇ। ਬਹੁਤ ਘੈਂਟ ਨੇ ਇਹ ਚ ਲਾਈਟਾਂ ਬਹੁਤ ਘੈਂਟ ਮੱਚਦੀਆਂ ਹੁੰਦੀਆਂ ਨੇ। ਲਾਈਟਾਂ ਬਹੁਤ ਘੈਂਟ ਮੱਚਦੀਆਂ ਨੇ ਇਹਨਾਂ ਨੇ। ਇੰਨਾ ਘੈਂਟ ਪਾਣੀ ਲਾ ਦਿੰਦਾ, ਰਾਤ ਨੂੰ ਆਵੇ ਯਾਰ ਇਹ ਵੀਡੀਓ ਬਣਾਉਣ। ਹੁਣ ਤਾਂ ਲੋਕ ਵੱਧ ਆਏ ਨੇ, ਤਾਂ ਕਰਕੇ ਬੰਦ ਕਰੇ ਹੋਏ ਨੇ।
ਬੂਟ ਪਾ ਕੇ ਆਉਂਦੇ ਨਾ, ਬੂਟਾਂ ਬੂਟਾਂ ਵਧੀਆ।
ਪਹਿਲਾਂ ਮੈਂ ਇੱਥੋਂ ਉਰੇ ਆਇਆ ਸੀਗਾ ਜੂਨ ਮਹੀਨੇ 'ਚ, ਉਦੋਂ ਬਹੁਤ ਘੈਂਟ ਸੀਗਾ। ਬਾਗ ਆ ਸਾਰਾ ਇੱਧਰ, ਨਾਸ਼ਪਾਤੀਆਂ ਲੱਗੀਆਂ ਹੋਈਆਂ ਨੇ ਤੇ ਅਮਰੂਦ ਨੇਗੇ।
ਆ ਉਹੀ ਹੈ ਜਿੱਥੇ ਅਮਰ ਸ਼ੈਂਪੀ ਦਾ ਗਾਣਾ ਬਣਿਆ ਹੋਇਆ।
ਮੈਨੂੰ ਨਹੀਂ ਪਤਾ ਕਿਹੜਾ।
ਬਣਿਆ ਤਾਂ ਯਾਰ ਇਹ। ਆਇਆ ਹੁਣ ਆ ਰਹੀ ਫੋਟੋ ਖਿੱਚੇ ਦੋ ਚਾਰ।
ਆਇਆ ਫੋਨ ਆ ਗਿਆ ਉਹਨਾਂ ਦਾ। ਹਾਂ ਜੱਸ। ਥੱਲੇ ਕੀ ਹੈ?
ਆਇਆ ਦੇਖੇ ਉਹਨੇ ਆ, ਚੱਲਦੇ ਆ ਅੰਦਰ।
ਓਏ ਹੈਲੋ। ਓਏ ਕਹਿੰਦਾ ਉਹੀ ਗੇਟ ਤੇ ਆਇਆ ਓਏ। ਜਿੱਥੇ ਖੜੇ ਤੇ ਕਹਿੰਦਾ ਉਹੀ ਗੇਟ ਤੇ ਆਇਓ ਯਾਰ। ਉਹ ਜਿੱਥੇ ਖੜੇ ਤੇ ਉਹੀ ਗੇਟ ਤੇ ਆਇਆ।
ਆਹ ਤੇ ਉਹ ਵੱਡਾ ਖੂਹ ਦੇਖ, ਭਰਤਾ ਇਹ ਤਾਂ ਹੁਣ, ਪਹਿਲਾਂ ਬਹੁਤ ਡੂੰਘਾ ਸੀ। ਦੋ ਬਣਾ ਦੇ ਬਾਈ, ਦੋ ਬਣਾ ਦੇ ਇੱਧਰ।
चाहिए ना। ये रहा भैया,
ਕਿੰਨੇ ਰੁਪਏ ਇੱਕ?
बीस का, तीस का, पचास।
ਦਸ ਵਾਲੇ ਕਰ ਦੇ। ਓਏ ਉਹਦੇ ਪਤਾ ਕੀ ਕਰਨਾ ਸੀ? ਉਹਦੇ ਆਪਾਂ ਉਹ ਗਿਣਨੇ ਤੇ ਜਿਹੜਾ ਉਹ ਗੋਲ ਚੱਕਰ ਬਣਾਉਂਦਾ ਸੀ ਘੇਰੇ।